ਲੋਕ ਸਭਾ ਚੋਣਾਂ 2024 ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਬਹੁਤ ਸਾਰੇ ਲੋਕ ਇਹਨਾਂ ਨਤੀਜਿਆਂ ਨੂੰ ਲਾਈਵ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ 'ਤੇ ਦੇਖ ਰਹੇ ਨੇ ਤੇ ਕੁਝ ਘਰਾਂ ਬੈਠੇ ਆਪਣੇ ਟੀਵੀਆਂ ਰਾਹੀਂ ਇਸ ਦੀ ਜਾਣਕਾਰੀ ਪ੍ਰਾਪਤ ਕਰ ਰਹੇ ਨੇ। ਇੱਥੇ ਬਲਾਕ ਮਾਜਰੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਖ-ਵੱਖ ਪਾਰਟੀਆਂ ਦੇ ਦਫ਼ਤਰ ਨੇ ਤੇ ਦਫ਼ਤਰਾਂ ਦੇ ਵਿੱਚ ਇਸ ਸਮੇਂ ਕੋਈ ਵੀ ਵਿਅਕਤੀ ਮੌਜੂਦ ਨਹੀਂ, ਪਰ ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਿਹਾ ਉਹਨਾਂ ਅੱਜ ਦੇ ਰੁਝਾਨਾਂ ਦੇ ਬਾਰੇ।
ਰੁਝਾਨਾਂ ਨੂੰ ਅਸੀਂ ਦੇਖ ਰਹੇ ਹਾਂ ਜਿਹੜਾ ਵੀ ਇਹ ਸ਼ਾਮ ਤੱਕ ਪਤਾ ਲੱਗੂਗਾ ਵੀ ਕਿਹੜੀ ਪਾਰਟੀ ਬਹੁਸੰਮਤੀ ਵਿੱਚ ਅੱਗੇ ਜਿੱਤ ਪ੍ਰਾਪਤ ਕਰਦੀ ਹੈ। 13 ਸੀਟਾਂ ਦੇ ਵਿੱਚੋਂ ਕਿਹਨੂੰ ਜ਼ਿਆਦਾ ਮਿਲਦੀਆਂ, ਕਿਹਨੂੰ ਘੱਟ ਮਿਲਣੀਆਂ। ਜਿਹੜੇ ਹੁਣ ਰੁਝਾਨ ਚੱਲ ਰਹੇ ਹੈ, ਇਹ ਕੱਲੀ ਕੱਲੀ ਮਸ਼ੀਨ ਖੋਲੀ ਜਾਂਦੀ ਹੈ, ਕੱਲੀ ਕੱਲੀ ਦਾ ਰੁਝਾਨ ਆਉਂਦਾ ਹੈ। ਇਹਦੇ ਨਾਲ ਹਾਲੀ ਕਨਫਰਮ ਕਿਸੇ ਨੂੰ ਨਹੀਂ ਹੋ ਸਕਦਾ ਵੀ ਕਿ
ਹੁਣ ਤੱਕ ਦੇ ਰੁਝਾਨ ਤੁਸੀਂ ਦੇਖੇ ਨੇ, ਕੀ ਲੱਗਦਾ ਵੀ ਜਿਵੇਂ ਕਾਂਗਰਸ ਪਾਰਟੀ ਦਾ ਉਮੀਦਵਾਰ ਹਲਕਾ ਖਰੜ ਤੋਂ ਅੱਗੇ ਚੱਲ ਰਿਹਾ?
ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਦਾ ਇਹ ਹੱਲ ਚੱਲ ਰਿਹਾ ਅੱਗੇ, ਹੋ ਸਕਦਾ ਇਹ ਆਪਣੀ ਲੀਡ ਬਣਾ ਕੇ ਹੀ ਰੱਖੇ। ਇਹ ਵੀ ਹੋ ਸਕਦਾ ਕੋਈ ਕਿਸੇ ਹਲਕੇ ਵਿੱਚ ਇਹ ਜੇ ਆਵੇ, ਦੂਜੀ ਪਾਰਟੀ ਵਾਲੇ ਦਾ ਪਲੜਾ ਭਾਰੀ ਹੋ ਜਾਵੇ, ਫਿਰ ਇਹ ਲੀਡ ਘਟ ਸਕਦੀ ਹੈ।
ਤੇ ਜੇ ਆਪਾਂ ਗੱਲ ਕਰੀਏ, ਪ੍ਰੇਮ ਸਿੰਘ ਚੰਦੂਮਾਜਰਾ ਵੀ ਐਮਪੀ ਰਹੇ ਨੇ, ਉਹਨਾਂ ਨੂੰ ਕਿੱਥੇ ਦੇਖਦੇ ਹੋ ਹਲਕੇ ਦੇ ਵਿੱਚ ਇਸ ਲੋਕ ਸਭਾ ਹਲਕੇ ਵਿੱਚ? ਕਿਉਂਕਿ ਉਹ ਇਸ ਟਾਈਮ ਪਛੜੇ ਨਜ਼ਰ ਆ ਰਹੇ ਨੇ।
ਉਹ ਜਿਹੜੇ ਪਛੜੇ ਨਜ਼ਰ ਆ ਰਹੇ ਹੈ ਨਾ ਜੀ, ਉਹ ਇਸ ਕਰਕੇ ਆ ਰਹੇ ਹੈ ਕਿ ਉਹਨਾਂ ਦਾ ਜਿਹੜਾ ਪਿਛਲਾ ਕੰਮ ਕਰਿਆ ਹੋਇਆ ਤਾਂ ਉਹ ਲੋਕਾਂ ਨੇ ਨਾ ਯਾਦ ਨਹੀਂ ਰੱਖਿਆ। ਕੰਮ ਉਹਨਾਂ ਨੇ ਬਹੁਤ ਕਰੇ ਅਕਾਲੀ ਸਰਕਾਰ ਨੇ, ਉਹ ਤਾਂ ਸਾਡੇ ਸਾਹਮਣੇ ਦਿਖਦੇ ਆ ਜਿੰਨੇ ਵੀ ਕਰੇ ਵੇ ਆ, ਪਰ ਉਹ ਲੋਕਾਂ ਨੇ ਭੁਲਾਤੇ। ਇਹਨਾਂ ਦੀ ਇਹ ਜਿਹੜੀ ਝਾੜੂ ਵਾਲਿਆਂ ਦੀ ਇੱਕੋ ਚੀਜ਼ ਜਿਹੜੀ ਇਹਨਾਂ ਨੂੰ ਦੱਬੀ ਜਾ ਰਹੀ ਹੈ ਵੋਟਾਂ ਨੂੰ, ਕਿ ਇਹਨਾਂ ਨੇ ਬਿਜਲੀ ਫ੍ਰੀ ਕਰਤੀ। ਬਿਜਲੀ ਫ੍ਰੀ ਤਾਂ ਕਰਤੀ, ਪਈ ਤਾਂ ਸਾਡੇ ਗਲ ਹੈ।
ਨਹੀਂ, ਕਿਸਾਨਾਂ ਨੂੰ ਵੀ ਫ੍ਰੀ ਮਿਲ ਰਹੀ ਹੈ।
ਕਿਸਾਨਾਂ ਨੂੰ ਤਾਂ ਬਾਦਲ ਨੇ ਦਿੱਤੀ ਵੀ ਹੈ, 97 ਤੋਂ ਦਿੱਤੀ ਹੋਈ ਹੈ, ਪਰ ਉਹ ਸਰਕਾਰ ਤੋਂ ਮਿਲਦਾ, ਪਰ ਉਹ ਸਹੂਲਤ ਤਾਂ ਅਕਾਲੀ ਸਰਕਾਰ ਨੇ ਦਿੱਤੀ ਸੀ, ਹੁਣ ਤਾਈਂ ਚੱਲਦੀ ਆ ਰਹੀ ਹੈ, ਕਿਸੇ ਸਰਕਾਰ ਨੇ ਤੋੜੀ ਨਹੀਂ ਹੈ।
ਠੀਕ ਸਰਕਾਰ ਤੋਂ ਹੀ ਹੈ ਨਾ ਸਾਰਾ।
ਖਜ਼ਾਨੇ ਵਿੱਚੋਂ ਪੈਸੇ ਜਾਂਦੇ ਉਹਦੇ, ਉਹ ਖਜ਼ਾਨਾ ਤਾਂ ਜਿਹੜੇ ਇਨਕਮ ਟੈਕਸ ਪਈ ਹੈ ਉਹਨਾਂ ਦੇ ਉਹਦੇ ਨਾਲ ਭਰਦਾ।
ਤੇ ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਦੇ ਉਮੀਦਵਾਰ ਪਹਿਲਾਂ ਲੀਡ ਲੈ ਰਹੇ ਸੀ, ਹੁਣ ਥੋੜਾ ਜੇ ਆਪਾਂ ਗੱਲ ਕਰੀਏ ਇਸ ਹਲਕੇ ਦੀ ਤਾਂ ਪਿੱਛੇ ਚੱਲ ਰਹੇ ਨੇ।
ਇਹ ਹੁਣ ਇਸ ਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਲੋਕਾਂ ਦਾ ਪਤਾ ਨਹੀਂ ਲੱਗਦਾ ਵੀ ਕਿੱਧਰ ਵੋਟ ਪਾਈ ਹੈ, ਕਿੱਧਰ ਨਹੀਂ ਪਾਈ।
ਸਾਇਲੈਂਟ ਵੋਟ ਵੀ ਬਹੁਤ।
ਸਾਇਲੈਂਟ ਵੋਟ ਬਹੁਤ ਹੈ। ਫਿਰ ਹੀ ਤੁਹਾਡੇ ਨਾਲ ਆਮ ਆਦਮੀ ਪਾਰਟੀ ਨਾਲ ਜਾਣਗੇ, ਵੋਟ ਕਾਂਗਰਸ ਨੂੰ ਪਾ ਦੇਣਗੇ, ਫਿਰ ਹੀ ਕਾਂਗਰਸ ਨਾਲ ਜਾਣਗੇ, ਵੋਟ ਅਕਾਲੀਆਂ ਨੂੰ ਪਾ ਦੇਣਗੇ। ਕੋਈ ਕਿਸੇ ਦਾ ਦੀਨ ਮਾਨ ਰਿਹਾ ਹੀ ਨਹੀਂ।
ਤੇ ਜਿਹੜਾ ਮੋਦੀ ਸਰਕਾਰ ਨਾਰਾ ਸੀ 400 ਪਾਰ, ਇਸ ਕੀ ਬਾਰ 400 ਪਾਰ, ਕਿਵੇਂ ਦੇਖਦੇ ਹੋ?
ਇਹ ਤਾਂ ਇਹ ਤਾਂ ਹਰੇਕ
ਕੁਛ ਪੰਜਾਬ ਵਾਸਤੇ ਤੁਹਾਨੂੰ ਕੀ ਲੱਗਦਾ?
ਜਿਹੜਾ ਕਰਿਆ ਉਹਦਾ ਸਾਹਮਣੇ ਹੈਗਾ, ਉਹਦਾ ਮੋਦੀ ਦਾ ਤਾਂ ਜਿਹੜਾ ਕਰਿਆ ਹੋਇਆ ਉਹ ਸਾਹਮਣੇ ਹੈ। ਜਿਹੜਾ ਕਿਸਾਨਾਂ ਨੂੰ ਪੈਸੇ ਆਏ ਹੈ, ਹਰ ਸਾਲ ਦੇ ਵਿੱਚ 12,000 ਰੁਪਈਆ ਸੁਸਾਇਟੀ ਦੇ ਆਉਂਦੇ ਹੈ, ਸਭ ਨੇ ਉਹਦਾ ਆਨੰਦ ਮਾਣਿਆ, ਪੈਸੇ ਲਏ ਹੈ ਜਿਨ੍ਹਾਂ ਦੇ ਆਉਂਦੇ ਤੇ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹਵਾ ਚੱਲੀ ਸੀ ਕਿਉਂਕਿ ਪੰਜਾਬ ਦੇ ਵਿੱਚ ਕਦੇ ਭਾਜਪਾ ਦਾ ਪ੍ਰਚਾਰ ਨਹੀਂ ਸੀ ਹੋਇਆ ਕਦੇ, ਪਰ ਇਸ ਵਾਰੀ ਲੱਗਦਾ ਸੀ ਕਿ ਮੋਦੀ ਲੈ ਜਾਊਗਾ ਸੀਟਾਂ ਇੱਥੋਂ।
ਜਿਹੜਾ ਹੁਣ ਫਿਰ ਕਿਸਾਨਾਂ ਦਾ ਵਿਰੋਧ ਤਾਂ, ਉਹ ਵਿਰੋਧ ਨੇ ਇਹਨਾਂ ਦੀਆਂ ਵੋਟਾਂ ਨਹੀਂ ਬਣਨ ਦਿੱਤੀਆਂ ਹੈਗੀਆਂ। ਆਖਿਰਕਾਰ ਪਿੰਡਾਂ ਦੇ ਵਿੱਚ ਕਿਸਾਨ ਜ਼ਿਆਦਾ ਵੱਸਦੇ ਔਰ ਮਜ਼ਦੂਰ, ਉਹਦਾ ਅਸਰ ਪਿਆ।
ਵਿਰੋਧ ਵੀ ਬਹੁਤ ਹੋਇਆ।
ਵਿਰੋਧ ਬਹੁਤ ਹੋਇਆ, ਇਹਨਾਂ ਦੇ ਪ੍ਰਚਾਰ ਨਹੀਂ ਕਰਨ ਦਿੱਤਿਆ। ਅੰਦਰ ਜਾ ਕੇ ਫਿਰ ਉੱਥੇ ਪੁਲਿਸ ਵਾਲਿਆਂ ਦੇ ਥਰੂ ਇਹਨਾਂ ਨੇ ਆਪਣਾ ਪ੍ਰਚਾਰ ਕਰਿਆ।
ਜੇ ਆਪਾਂ ਗੱਲ ਕਰੀਏ, ਲਾਸਟ ਸਵਾਲ ਇਹ ਹੈ ਮੇਰਾ ਕਿ ਤੁਸੀਂ ਕਿਹਨੂੰ ਜਿੱਤਦਾ ਦੇਖਣਾ ਚਾਹੁੰਦੇ ਹੋ, ਖਾਸ ਕਰ ਇਸ ਲੋਕ ਸਭਾ?
ਅਸੀਂ ਤਾਂ ਚੰਦੂਮਾਜਰੇ ਨੂੰ ਜਿੱਤਣਾ ਚਾਹੁੰਦੇ ਦੇਖਦੇ ਹਾਂ ਵੀ ਉਹ ਜਿੱਤੇ ਸਾਡੇ ਹਲਕੇ 'ਚ, ਤਾਂ ਕਿ ਸਾਨੂੰ ਉਮੀਦ ਹੋਵੇ ਹਰੇਕ ਬੰਦਾ ਉਹਦੇ ਤੱਕ ਪਹੁੰਚ ਕਰ ਸਕੇ ਤੇ ਉਹ ਅਗਲੇ ਦੀ ਗੱਲ ਸੁਣ ਕੇ ਜਿੰਨੀ ਕੁ ਉਹਦੀ ਸਮਰੱਥਾ ਹੈ ਉਹਦੇ ਨਾਲ ਆਪਣਾ ਕਰ ਸਕਦਾ ਹੈ।
ਜਿਹੜੀ ਉਹ ਵਿਚਰਨ ਵਾਲਾ ਉਮੀਦਵਾਰ ਸੀ।
ਹਾਂ, ਵਿਚਰਨ ਵਾਲਾ ਉਮੀਦਵਾਰ ਹੈ ਔਰ ਮਿੱਠੇ ਬੋਲਣ ਵਾਲਾ, ਉਹਦੀ ਬੋਲੀ ਮਿੱਠੀ ਹੈ, ਸੁਭਾਅ ਵੀ ਮਿੱਠਾ ਹੈ। ਇਹ ਨਹੀਂ ਘਰ ਗਏ ਨੂੰ ਕਹੇ ਉਹ ਜਾਓ ਬਾਹਰ, ਪਰਾਂ ਨਿਕਲੋ, ਮੇਰੇ ਕੋਲ ਨਹੀਂ ਟਾਈਮ, ਇਹ ਨਹੀਂ ਉਹ ਕਦੀ ਵੀ ਕਹਿ ਸਕਦਾ।
ਪ੍ਰਚਾਰ ਕਿਤੇ ਨਾ ਕਿਤੇ ਅਕਾਲੀ ਦਲ ਦੀ ਜੇ ਗੱਲ ਕਰੀਏ ਤੁਸੀਂ, ਪ੍ਰਚਾਰ 'ਚ ਕਮੀ ਲੱਗੀ ਹੈ?
ਪ੍ਰਚਾਰ ਦੇ ਵਿੱਚ ਬਹੁਤ ਬਹੁਤ ਕਮੀ ਰਹੀ ਹੈ।
ਨਹੀਂ ਹੋਇਆ ਉਹਨਾਂ ਦਾ।
ਇਹ ਜਿਹੜਾ ਹੈ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਪ੍ਰਚਾਰ ਕਰਨਾ ਵੀ ਔਖਾ ਹੈ। ਜਿਹੜੇ ਮੌਜੂਦਾ ਐਮਐਲਏ ਹੁੰਦੇ ਉਹਨਾਂ ਦਾ ਜ਼ਿਆਦਾ ਉਹ ਹੱਥ ਹੁੰਦਾ ਹੈ। ਇਹਨਾਂ ਦੇ ਹੁਣ ਐਮਐਲਏ ਪਿਛਲੇ ਸਾਲ ਵੀ ਨਹੀਂ ਬਣੇ, ਉਸ ਕਰਕੇ ਉਹ ਘਾਟ ਉਹਨਾਂ ਨੂੰ ਮਾਰਦੀ ਹੈ।
ਹੁਣ ਫਿਰ ਅਗਰ ਸ਼੍ਰੋਮਣੀ ਅਕਾਲੀ ਦਲ ਨੂੰ ਸੀਟਾਂ ਨਹੀਂ ਮਿਲਦੀਆਂ, ਜ਼ਿਆਦਾ ਸੀਟਾਂ ਨਹੀਂ ਆਉਂਦੀਆਂ, ਤਾਂ ਕੀ ਲੱਗਦਾ ਕਿ ਕੋਈ ਪ੍ਰਧਾਨ ਦੀ ਅਦਲਾ ਬਦਲੀ ਹੋਵੇਗੀ ਜਾਂ ਕੁਛ?
ਇਹ ਤਾਂ ਹੁਣ ਪਾਰਟੀ ਨੇ ਦੇਖਣਾ ਵੀ।
ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਕਿਉਂਕਿ ਲੋਕਾਂ ਵਿੱਚ ਵੀ ਇਹ ਚੀਜ਼ ਦਾ ਹੁੰਦਾ ਕਿ
ਲੋਕਾਂ ਵਿੱਚ ਤਾਂ ਇਹ ਹੈ ਵੀ ਜਿਹੜੀ ਜੇ ਅਕਾਲੀ ਪਾਰਟੀ ਹੈ ਤਾਂ ਮਜ਼ਬੂਤ ਹੋਊਗੀ ਜੇ ਲੋਕਾਂ ਤੱਕ ਪਹੁੰਚ ਕਰੂਗੀ, ਲੋਕਾਂ ਨੂੰ ਆਪਣੇ ਨਾਲ ਲਾਊਗੀ। ਨਾਲ ਤਾਂ ਲਾਊਗੀ ਜੇ ਉਹਨਾਂ ਨੂੰ ਹਮਦਰਦੀ ਬਣ ਕੇ ਦਿਖਾਊਗੀ, ਹਮਦਰਦ ਪਾਰਟੀ, ਤਾਂ ਲੋਕ ਨਾਲ ਲੱਗਣਗੇ। ਹਾਂ, thank you.